ਕੌਰ।
ਅ, ਸੁਖਪ੍ਰੀਤ, ਅੱਜ ਡੀਸੀ ਸਾਹਿਬ ਨੇ ਸਨਮਾਨਿਤ ਕੀਤਾ ਹੈਗਾ ਤੁਹਾਨੂੰ, ਤੇ ਕਿਹੜੀ ਗੇਮ ਸੀਗੇ ਉਹ? ਅ, ਪਹਿਲਾਂ ਦਿਓ ਆਪਣੀ ਜਾਣਕਾਰੀ ਦਿਓ ਸਾਡੀ।
ਸਰ, ਮੈਂ ਸ਼ੋਟਪੁੱਟ ਗੇਮ ਕਰਦੀ। ਮੈਂ ਇੰਡੀਅਨ ਲੈਵਲ 'ਤੇ ਦਿੱਲੀ ਵਿੱਚ ਖੇਡਣ ਗਈ ਸੀ, ਉੱਥੇ ਮੇਰਾ ਗੋਲਡ ਮੈਡਲ ਸੀ, ਫਸਟ ਪੋਜੀਸ਼ਨ ਸੀ। ਇਸ ਤੋਂ ਬਾਅਦ ਮੈਂ ਇੰਟਰਨੈਸ਼ਨਲ ਪਲੇਅਰ ਸੀ। ਮੈਂ ਜੀ ਨੇਪਾਲ ਵਿੱਚ ਖੇਡਣ ਗਈ ਹਾਂ, ਉੱਥੇ ਮੇਰੀ ਫਸਟ ਪੋਜੀਸ਼ਨ ਰਹੀ। ਅੱਜ ਡੀ ਸੀ ਸਾਹਿਬ ਨੇ ਮੈਨੂੰ ਸਨਮਾਨਿਤ ਕੀਤਾ ਜੀ, ਮੈਨੂੰ ਬਹੁਤ ਖੁਸ਼ੀ ਹੋਈ। ਬਹੁਤ ਬਹੁਤ ਧੰਨਵਾਦ ਜੀ ਡੀ ਸੀ ਸਾਹਿਬ ਦਾ।
ਤੇ ਇਹ ਸ਼ਾਟਪੁੱਟ ਕਿਵੇਂ ਤੈਨੂੰ ਸ਼ੌਂਕ ਪਿਆ ਖੇਡਣ ਦਾ?
ਸਰ, ਸ਼ੋਟਪੁੱਟ ਦਾ ਮੈਨੂੰ ਖੇਡਣ ਤੋਂ ਪਹਿਲਾਂ ਤੋਂ ਹੀ ਸ਼ੌਂਕ ਸੀ। ਪਹਿਲਾਂ ਮੈਂ ਕਾਫੀ ਗੇਮਸ ਟਰਾਈ ਕੀਤਾ, ਪਰ ਸ਼ੋਟਪੁੱਟ 'ਚ ਮੈਂ ਬੈਸਟ ਸੀ, ਇਸ ਕਰਕੇ ਮੈਂ ਸ਼ੋਟਪੁੱਟ ਕੀਤਾ ਜੀ।
ਅ, ਅੱਜ ਤੁਸੀਂ ਇੰਟਰਨੈਸ਼ਨਲ ਜਾ ਰਹੇ ਹੈਗੇ ਹੋ ਅੱਗੇ ਖੇਡਣ ਵਾਸਤੇ, ਕਦੋਂ ਜਾ ਰਹੇ ਹੋ ਤੇ ਕਿੱਥੇ ਤੁਹਾਡੀ ਟੂਰਨਾਮੈਂਟ ਹੋਊਗੀ?
ਸਰ, ਮੇਰੀ ਦੁਬਈ ਵਿੱਚ ਹੈ ਜੀ ਨੈਕਸਟ।
ਦੁਬਈ ਜਾ ਰਹੇ ਹੋ, ਕਦੋਂ ਜਾ ਰਹੇ ਹੋ ਦੁਬਈ ਤੁਸੀਂ?
ਨੈਕਸਟ ਮੰਥ ਜਾਣਾ ਜੀ।
ਅੱਛਾ, ਇਹ ਗੇਮਾਂ ਦੇ ਵਿੱਚ ਤੁਹਾਨੂੰ ਹੌਸਲਾ ਕਿਹਨੇ ਜ਼ਿਆਦਾ ਵਧਾਇਆ?
ਸਰ, ਮੇਰੇ ਉਸਤਾਦ ਨੇ, ਉਹਨਾਂ ਦਾ ਨਾਮ ਸੁਖਪ੍ਰੀਤ ਸਿੰਘ ਜੀ, ਪਿੰਡ ਸਲੀਣਾ।
ਉਸਤਾਦ ਨੇ।
ਉਹਨਾਂ ਨੇ ਬਹੁਤ ਹੈਲਪ ਕੀਤੀ ਮੇਰੀ, ਬਹੁਤ ਉਹਨਾਂ ਨੇ ਮੇਰੀ ਪ੍ਰੈਕਟਿਸ ਕਰਵਾਈ ਹੈ।
ਸਕੂਲ ਵੱਲੋਂ ਤੁਹਾਨੂੰ ਕੋਈ, ਪ੍ਰਿੰਸੀਪਲ ਵੱਲੋਂ ਕੁਛ ਹੋਰ ਕਿੱਦਾਂ ਦਾ?
ਪ੍ਰਿੰਸੀਪਲ ਮੈਮ ਵੱਲੋਂ ਵੀ ਬਹੁਤ ਸਪੋਰਟ ਮਿਲੀ ਹੈ ਜੀ। ਜਦੋਂ ਮੈਨੂੰ ਕਿਸੇ ਸ਼ੋਟਪੁੱਟ ਦੀ ਲੋੜ ਸੀ, ਪ੍ਰਿੰਸੀਪਲ ਮੈਮ ਨੇ ਮੈਨੂੰ ਸ਼ੋਟਪੁੱਟ ਦਿੱਤਾ ਜੀ। ਮੈਮ ਨੇ ਬਹੁਤ ਸਪੋਰਟ ਕੀਤੀ ਮੇਰੀ।
ਕੀ ਕਹੋਗੇ, ਇੱਕ ਲੜਕੀ ਹੋ ਕੇ ਤੁਸੀਂ ਹੁਣ ਜਿਹੜਾ ਹੈਗਾ, ਜਿਸ ਤਰੀਕੇ ਨਾਲ ਪਹਿਲਾਂ ਸ਼ਾਟਪੁੱਟ ਦੇ ਵਿੱਚ ਅ, ਮੋਗਾ ਦਾ ਨਾਮ ਜਿਹੜਾ ਹੈਗਾ ਅ, ਚਮਕਿਆ ਹੈਗਾ, ਤੇ ਹੁਣ ਲੜਕੀਆਂ ਵੱਲੋਂ ਤੁਸੀਂ ਕੋਸ਼ਿਸ਼ ਕਰ ਰਹੇ ਹੋ?
ਸਰ, ਲੜਕੀਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਕਿ ਤੁਸੀਂ ਵੀ ਅੱਗੇ ਵਧੋ, ਆਪਣੇ ਪੇਰੈਂਟਸ ਦਾ ਨਾਮ ਉੱਚਾ ਕਰੋ ਜੀ, ਰੌਸ਼ਨ ਕਰੋ ਅਤੇ ਅੱਗੇ ਵਧੋ।
ਹਾਂਜੀ, ਬਹੁਤ ਹੀ ਮਾਣ ਭਰਿਆ ਦਿਨ ਹੈਗਾ ਜੀ, ਬਹੁਤ ਹੀ ਭਾਗਾਂ ਭਰਿਆ ਸਮਾਂ ਆ ਸਾਡੇ ਮੋਗੇ ਜ਼ਿਲ੍ਹੇ ਦੇ ਲਈ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਲੀਣਾ ਦੀ ਵਿਦਿਆਰਥਣ ਸੁਖਪ੍ਰੀਤ ਕੌਰ ਨੇ ਨੈਸ਼ਨਲ ਲੈਵਲ ਤੇ ਗੇਮਾਂ ਖੇਡੀਆਂ, ਜਿਹਦੇ ਵਿੱਚੋਂ ਸ਼ਾਰਟ ਪੁੱਟ ਵਿੱਚੋਂ ਪਹਿਲਾਂ ਨੈਸ਼ਨਲ ਲੈਵਲ ਤੋਂ ਬੇਟੀ ਫਸਟ ਆਈ ਹੈ, ਦਿੱਲੀ ਦੇ ਵਿੱਚ ਗੇਮਾਂ ਹੋਈਆਂ ਸੀ। ਉਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਚੈਂਪੀਅਨਸ਼ਿਪ ਮੁਕਾਬਲਿਆਂ ਦੇ ਵਿੱਚ ਸ਼ਾਰਟ ਪੁੱਟ ਦੀ ਗੇਮ ਦੇ ਵਿੱਚੋਂ ਇਹਨੇ ਫਿਰ ਗੋਲਡ ਮੈਡਲ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਬਹੁਤ ਹੀ ਮਾਣ ਭਰਿਆ ਦਿਨ ਹੈ ਮੋਗੇ ਲਈ, ਤਾਂ ਬਹੁਤ ਹੀ ਮਾਣ ਵਾਲੀ ਗੱਲ ਹੈ ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਇਸ ਲੜਕੀ ਨੇ ਜ਼ਿਲ੍ਹੇ ਨੂੰ ਲੈ ਕੇ ਆਂਦਾ ਹੈ। ਅੱਜ ਇੰਟਰਨੈਸ਼ਨਲ ਲੈਵਲ ਤੇ ਮੋਗਾ ਜ਼ਿਲ੍ਹਾ ਦੇਖਿਆ ਜਾ ਰਿਹਾ ਹੈ ਕਿਉਂਕਿ ਇਸ ਬੇਟੀ ਨੇ ਪਹਿਲੀ ਪੋਜੀਸ਼ਨ ਹਾਸਲ ਕਰਕੇ ਜ਼ਿਲ੍ਹੇ ਦੇ ਸਾਰੇ ਹੀ ਅਧਿਕਾਰੀਆਂ ਦਾ ਜਿਹੜਾ ਸਿਰ ਹੈ ਮਾਣ ਨਾਲ ਉੱਚਾ ਕਰ ਦਿੱਤਾ ਹੈ। ਬੇਟੀ ਨੂੰ ਦੇਖ ਕੇ ਇੱਕ ਗੱਲ ਕਹਿਣ ਨੂੰ ਬਹੁਤ ਦਿਲ ਕਰਦਾ ਆ ਕਿ ਅੱਜ ਦੀਆਂ ਬੱਚੀਆਂ ਬੱਚਿਆਂ ਤੋਂ, ਬੇਟਿਆਂ ਤੋਂ ਕਿਸੇ ਪਾਸਿਓਂ ਘੱਟ ਨਹੀਂ ਹੈਗੀਆਂ, ਸਿਰਫ ਉਹਨਾਂ ਨੂੰ ਮੌਕੇ ਦੇਣ ਦੀ ਜ਼ਰੂਰਤ ਹੈ। ਜਿਹੜੇ ਮਾਪੇ ਆਪਣੀਆਂ ਬੇਟੀਆਂ ਨੂੰ ਸਕੂਲਾਂ ਵਿੱਚ ਪੜ੍ਹਨ ਤੋਂ ਰੋਕ ਲੈਂਦੇ ਨੇ ਜਾਂ ਕਿਤੇ ਸਕੂਲ ਦੂਰ ਹੋਵੇ ਤਾਂ ਕਹਿ ਦਿੰਦੇ ਨੇ ਕਿ ਨਹੀਂ ਜੀ, ਅਸੀਂ ਭੇਜ ਨਹੀਂ ਸਕਦੇ ਹੈ, ਉਹਨਾਂ ਨੂੰ ਇਸ ਬੇਟੀ ਤੋਂ ਜ਼ਰੂਰ ਸੇਧ ਲੈਣੀ ਚਾਹੀਦੀ ਹੈ, ਇਹਨਾਂ ਦੇ ਮਾਪਿਆਂ ਤੋਂ ਸੇਧ ਲੈਣੀ ਚਾਹੀਦੀ ਹੈ। ਇਹਨਾਂ ਦੇ ਪਿੰਡ ਦੇ ਵਿੱਚ ਕੋਈ ਵੀ ਸੀਨੀਅਰ ਸੈਕੰਡਰੀ ਸਕੂਲ ਨਹੀਂ ਹੈ। ਇਹ ਅਟਾਰੀ ਪਿੰਡ ਤੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਲੀਣਾ ਪਿੰਡ ਵਿਖੇ ਬੱਚੀ ਨੂੰ ਪੜ੍ਹਾਉਣ ਲਈ ਭੇਜਦੇ ਨੇ। ਇਹਨਾਂ ਦੇ ਪਿੰਡ ਤੋਂ ਕੋਈ ਜ਼ਿਆਦਾ ਸਾਧਨਾਂ ਦੀ ਸਰਵਿਸ ਵੀ ਨਾ ਨਹੀਂ ਹੈ, ਪਰੰਤੂ ਫਿਰ ਵੀ ਇਹਦੇ ਮਾਪਿਆਂ ਨੇ ਇਸ ਬੇਟੀ ਨੂੰ ਇੰਨਾ ਹੌਸਲਾ ਦਿੱਤਾ, ਇੰਨਾ ਵਿਸ਼ਵਾਸ ਇਸ ਬੱਚੀ ਦੇ ਉੱਪਰ ਉਹਨਾਂ ਨੂੰ ਇੰਨਾ ਮਾਣ ਹੈ, ਤੇ ਬੱਚੀ ਨੇ ਵੀ ਪੜ੍ਹਾਈ ਦੇ ਵਿੱਚ ਵੀ ਮਿਹਨਤ ਕੀਤੀ ਅਤੇ ਖੇਡਾਂ ਦੇ ਵਿੱਚ ਵੀ ਦਿਨ ਰਾਤ ਮਿਹਨਤ ਕਰਕੇ ਸਿਰ ਤੋੜ ਦਾ ਯਤਨ ਕਰਦਿਆਂ ਹੋਇਆਂ ਮਾਪਿਆਂ ਦਾ ਨਾਮ ਵੀ ਰੌਸ਼ਨ ਕੀਤਾ, ਆਪਣੇ ਪਿੰਡ ਦਾ ਨਾਮ, ਆਪਣੀ ਪੰਚਾਇਤ, ਆਪਣੇ ਸਲੀਣਾ ਪਿੰਡ ਦਾ ਨਾਮ ਦਾ ਰੌਸ਼ਨ ਕੀਤਾ, ਸਕੂਲ ਦਾ ਤੇ ਮੋਗੇ ਜ਼ਿਲ੍ਹੇ ਦਾ। ਸਭ ਤੋਂ ਵੱਡੀ ਗੱਲ ਹੈ ਵੀ ਜ਼ਿਲ੍ਹੇ ਨੂੰ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਜਾਣਾ। ਮੈਂ ਬਹੁਤ ਮਾਣ ਮਹਿਸੂਸ ਕਰਦੀ ਹਾਂ, ਮੈਨੂੰ ਮਾਣ ਹੈ ਅੱਜ ਦੀਆਂ ਧੀਆਂ ਦੇ ਉੱਪਰ ਜਿਹੜੀਆਂ ਕਿਸੇ ਵੀ ਮੁਕਾਮ ਦੇ ਵਿੱਚ ਮੁੰਡਿਆਂ ਤੋਂ ਪਿੱਛੇ ਨਹੀਂ ਹੈਗੀਆਂ। ਮੈਨੂੰ ਪੂਰੀ ਉਮੀਦ ਹੈ ਕਿ ਬਾਕੀ ਦੇ ਬੱਚੇ ਇਹੋ ਜਿਹੀ ਬੱਚੀਆਂ ਤੋਂ, ਸਾਡੀ ਸੁਖਪ੍ਰੀਤ ਤੋਂ ਸਾਧਨਾ ਲੈਂਦੇ ਹੋਏ, ਤੋਂ ਪ੍ਰੇਰਨਾ ਲੈਂਦੇ ਹੋਏ ਖੁਦ ਮਿਹਨਤ ਕਰਨਗੀਆਂ। ਪੜ੍ਹਾਈ ਵਿੱਚ ਵੀ ਸਾਡੀਆਂ ਬੱਚੀਆਂ ਹਮੇਸ਼ਾ ਪਹਿਲੇ ਨੰਬਰ 'ਤੇ ਆਉਂਦੀਆਂ ਨੇ, ਸਕੂਲ ਦੇ ਵਿੱਚ ਵੀ ਇਹ ਬੱਚੇ ਪੜ੍ਹਨ 'ਚ ਬਹੁਤ ਵਧੀਆ ਨੇ, ਸਕੂਲ ਦਾ ਰਿਜ਼ਲਟ ਵੀ ਹੰਡਰਡ ਪਰਸੈਂਟ ਆਇਆ ਹੈ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਹ ਬੱਚੇ ਖੇਡਾਂ ਦੇ ਵਿੱਚ ਵੀ ਬਹੁਤ ਅੱਗੇ ਨੇ। ਸਿਰਫ ਇਹਨਾਂ ਨੂੰ ਹੌਸਲੇ ਦੀ ਲੋੜ ਹੈ ਤੇ ਅਸੀਂ ਸਕੂਲ ਦੇ ਪ੍ਰਬੰਧਕ ਹੋ ਕੇ ਬੱਚਿਆਂ ਨੂੰ, ਮਿਹਨਤ ਇਹਨਾਂ ਦੀ ਹੈ, ਮਿਹਨਤ ਇਹਨਾਂ ਦੇ ਕੋਚ ਨੇ ਸੁਖਪ੍ਰੀਤ ਸਿੰਘ ਜੀ, ਉਹਨਾਂ ਦੀ ਹੈ, ਅਸੀਂ ਸਿਰਫ ਹੌਸਲਾ ਦੇ ਸਕਦੇ ਹਾਂ। ਆਪਣੇ ਵੱਲੋਂ ਕੋਈ ਕਮੀ ਨਾ ਰੱਖਦੇ ਹੋਏ ਇਹਨਾਂ ਦੀ ਅਸੀਂ ਪੂਰੀ ਹੌਸਲਾ ਅਫਜ਼ਾਈ ਕੀਤੀ। ਇਸ ਬੱਚੀ ਨੂੰ ਬਹੁਤ ਬਹੁਤ ਮੁਬਾਰਕਾਂ, ਸਭ ਤੋਂ ਵੱਧ ਮੁਬਾਰਕਾਂ ਇਹਨਾਂ ਦੇ ਮਾਪਿਆਂ ਨੂੰ ਜਿਹੜੇ ਹਰ ਪਲ ਇਸ ਬੱਚੀ ਦੇ ਨਾਲ ਖੜ੍ਹੇ ਨੇ ਤੇ ਇਸ ਬੱਚੀ ਦਾ ਹੌਸਲਾ ਵਧਾਇਆ।
ਅ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜਸਵੀਰ ਸਰਪੰਚ।
ਅ, ਸਰਪੰਚ ਸਾਹਿਬ, ਤੁਹਾਡੀ ਬੱਚੀ ਸੁਖਪ੍ਰੀਤ ਇੰਡੀਆ ਦੇ ਵਿੱਚ ਪਹਿਲੇ ਨੰਬਰ 'ਤੇ ਆਈ ਹੈਗੀ ਹੈ, ਡੀ ਸੀ ਸਾਹਿਬ ਨੇ ਵੀ ਸਨਮਾਨਿਤ ਕੀਤਾ, ਕੀ ਕਹੋਗੇ ਇਹਦੇ ਬਾਰੇ?
ਹਾਂਜੀ। ਹਾਂਜੀ, ਮੈਂ ਡੀ ਸੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜੀ, ਟੀਚਰ ਸਾਹਿਬਾਨਾਂ ਦਾ, ਡੀ ਓ ਸਾਹਿਬ ਦਾ, ਬਹੁਤ ਉਹਨਾਂ ਦਾ ਧੰਨਵਾਦ ਕਰਦਾ ਜਿਹੜੀ ਮੇਰੀ ਬੱਚੀ ਨੂੰ ਉਹਨਾਂ ਨੇ ਬ ਜ਼ਿਆਦਾ ਆਪਦੀ ਬੱਚੀ 'ਤੇ ਮਾਣ ਕਰਦਾ ਮੈਂ ਇਸ ਬੱਚੀਆਂ ਦਾ ਵੀ ਇੰਨੇ ਜਿਹੜੀ ਮੁਕਾਮ 'ਤੇ ਲੈ ਕੇ ਗਈ ਆ, ਮੇਰਾ ਨਾਮ ਰੌਸ਼ਨ ਕੀਤਾ ਪੂਰੇ ਜ਼ਿਲ੍ਹੇ ਦਾ, ਪੂਰੇ ਇੰਡੀਆ ਤੋਂ ਫਸਟ ਨੰਬਰ 'ਤੇ ਜਿਹੜੀ ਆਈ ਹੋਈ ਹੈ ਬੱਚੀ। ਅਤੇ ਮੈਨੂੰ ਮਾਣ ਆ ਮਹਿਸੂਸ ਹੁੰਦਾ ਵਾ ਆਪਣੀ ਬੱਚੀ 'ਤੇ ਵੀ ਜਿਹੜੀ ਮੇਰਾ ਨਾਂ ਇਹਨਾਂ ਨੇ ਰੌ ਰੌਸ਼ਨ ਕੀਤਾ ਵਾ ਅਤੇ ਟੀਚਰ ਸਾਹਿਬਾਨਾਂ ਦਾ ਔਰ ਡੀ ਸੀ ਸਾਹਿਬ ਦਾ ਮੈਂ ਤਹਿ ਦਿਲੋਂ ਧੰਨ।
ਕਿਹੜੀ ਕਿਹੜੀ ਗੇਮ 'ਚ ਆਈ ਸੀ ਇਹ?
ਇਹ ਸ਼ੋਟਪੁੱਟ ਦੇ ਵਿੱਚ।
ਸ਼ਾਰਟ ਪੁੱਟ 'ਚ ਆਈ ਸੀਗੀ।
ਹਾਂਜੀ।
ਪਹਿਲਾਂ ਵੀ ਇਹਨੂੰ ਖੇਡਣ ਦਾ ਸ਼ੌਕ ਵਗੈਰਾ ਸੀ ਜਾਂ ਹੁਣੇ ਲੱਗੀ ਸੀ?
ਹਾਂਜੀ, ਪਹਿਲਾਂ ਵੀ ਸ਼ੌਂਕ ਸੀਗਾ, ਛੋਟੀ ਹੁੰਦੀ ਨੂੰ ਸ਼ੌਂਕ ਸੀਗਾ ਜੀ।
ਹੁਣ ਅੱਗੇ ਕੀ ਉਮੀਦਾਂ ਨੇ?
ਪਹਿਲਾਂ ਇਹ ਖੇਡਦੀ ਸੀਗੀ ਜੀ ਰੱਸਾ ਖਿੱਚੀ ਜਿਹੜੀ ਹੈ, ਉਹਦੇ 'ਚੋਂ ਵੀ ਫਸਟ ਕੋਚ ਰਹੀ ਉਹਦੀ ਵੀ। ਅਤੇ ਹੁਣ ਜਿਹੜਾ ਕੋਚ ਸੀਗਾ ਸੁਖਪ੍ਰੀਤ ਸਿੰਘ ਸਲੀਣੇ ਤੋਂ, ਉਹਦੀ ਬਦੌਲਤ ਜਿਹੜਾ ਇਹ ਬੱਚੀ ਨੇ ਇੱਥੋਂ ਤੱਕ ਮੁਕਾਮ ਜਿਹੜਾ ਹਾਸਲ ਕੀਤਾ।
ਅ, ਕੀ ਅੱਗੇ ਕੀ ਉਮੀਦਾਂ ਰੱਖਦੇ ਸਰਕਾਰ ਤੋਂ ਉਹਦੇ ਬਾਰੇ?
ਉਮੀਦਾਂ ਸਰਕਾਰ ਤੋਂ ਹੀ, ਗਰੀਬ ਪਰਿਵਾਰ ਹਾਂ, ਇਹੀ ਉਮੀਦ ਰੱਖਦੇ ਹਾਂ ਵੀ ਸਾਡੀ ਜਿਹੜੀ ਹੈ ਹੈਲਪ ਕੀਤੀ ਜਾਵੇ, ਜਿਵੇਂ ਖਰਚੇ ਬਹੁਤ ਆਉਂਦੇ ਆ ਜੀ। ਅਤੇ ਬਾਕੀ ਡੀ ਸੀ ਸਾਹਿਬ ਦੇ ਧਿਆਨ 'ਚ ਹੈਗੀ ਹੈ ਗੱਲ, ਬਾਕੀ ਉਹਨਾਂ 'ਤੇ ਉਮੀਦ ਹੈ ਵੀ ਉਹ।
ਜੀ, ਡੀ ਸਾਹਿਬ ਨੇ ਕਿੱਦਾਂ ਕਿਹਾ ਫਿਰ ਬੱਚੀ ਬਾਰੇ ਕੋਈ ਗੱਲ ਹੋਈ ਤੁਹਾਡੀ?
ਬੱਚੀ ਬਾਰੇ ਇਹੀ ਕਿਹਾ ਜੀ ਵੀ ਅਸੀਂ ਹੈਲਪ ਕਰਾਂਗੇ।
ਸਰ, ਪਹਿਲਾਂ ਤਾਂ ਮੈਂ ਇਸ ਬੱਚੀ ਨੂੰ, ਇਸ ਦੇ ਮਾਪਿਆਂ ਨੂੰ, ਇਹਨਾਂ ਦੇ ਕੋਚ ਸਾਹਿਬ ਨੂੰ, ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ ਮੈਮ ਗੁਰਪ੍ਰੀਤ ਕੌਰ ਜੀ, ਔਰ ਇੱਥੋਂ ਦੇ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਜਦੋਂ ਅੱਜ ਡੀਸੀ ਸਾਹਿਬ ਦੇ ਕੋਲ ਜਾਣਾ ਹੋਇਆ ਤਾਂ ਉਹਨਾਂ ਨੇ ਇਸ ਬੱਚੇ ਨੂੰ ਬਹੁਤ ਹੀ ਵਧੀਆ ਮੈਸੇਜ ਦਿੱਤਾ ਔਰ ਹਮੇਸ਼ਾ ਇੱਕ ਖੇਡ ਪ੍ਰੇਮੀ ਦੇ ਰੂਪ ਦੇ ਵਿੱਚ, ਚਾਹੇ ਇੱਕ ਅਸੀਂ ਕਹੀਏ ਕਿ ਅਫੀਸ਼ੀਅਲ ਦੇ ਤੌਰ ਤੇ, ਹਮੇਸ਼ਾ ਉਹ ਅਜਿਹੇ ਬੱਚਿਆਂ ਦੀ ਮਦਦ ਲਈ ਤਿਆਰ ਰਹਿੰਦੇ ਨੇ। ਦੂਜੇ ਪਾਸੇ ਜੇ ਇਸ ਬੱਚੇ ਦੀ ਗੱਲ ਕਰੀਏ ਤਾਂ ਇੱਕ ਬੜੇ ਹੀ ਸਧਾਰਨ ਸਾਡੇ ਪਰਿਵਾਰਾਂ ਚੋਂ ਉੱਪਰ ਉੱਠ ਕੇ ਆਉਣਾ ਔਰ ਇੰਟਰਨੈਸ਼ਨਲ ਲੈਵਲ ਦੇ ਉੱਪਰ ਪੰਜਾਬ ਦਾ ਨਾਮ ਰੋਸ਼ਨ ਕਰਨਾ, ਮੋਗਾ ਜ਼ਿਲ੍ਹੇ ਦਾ ਨਾਮ ਰੋਸ਼ਨ ਕਰਨਾ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਇੱਕ ਬਹੁਤ ਵੱਡੀ ਪ੍ਰਾਪਤੀ ਵਾਲੀ ਗੱਲ ਹੈ। ਇਹ ਬੱਚੇ ਜਿਹੜੇ ਸਾਡੇ ਨੇ, ਜੇ ਅਸੀਂ ਇਹਨਾਂ ਨੂੰ ਚੰਗੀ ਸੇਧ ਮਿਲ ਜੇ, ਅਸੀਂ ਅੱਜ ਮਾਨਯੋਗ ਡੀਸੀ ਸਾਹਿਬ ਨੂੰ, ਉਹਨਾਂ ਨੇ ਆਪ ਹੀ ਉਪਰਾਲਾ ਵੀ ਕੀਤਾ ਕਿ ਅਗਰ ਇਸ ਬੱਚੇ ਦੀ ਸਾਰੇ ਦੇ ਸਾਰੇ ਡਾਕੂਮੈਂਟਸ ਜਾਂ ਗ੍ਰੇਡੇਸ਼ਨ ਜਿਹੜੀ ਹੁੰਦੀ ਹੈ ਤਾਂ ਇਸ ਬੱਚੇ ਨੂੰ ਉਹ ਹਰ ਸੰਭਵ ਸਹਾਇਤਾ ਕਰਨਗੇ। ਇਸ ਤੋਂ ਇਲਾਵਾ ਅਸੀਂ ਵੀ ਇੱਕ ਐਨ ਜੀ ਓ ਦੇ ਤੌਰ 'ਤੇ ਔਰ ਇੱਕ ਅਧਿਆਪਕ ਦੇ ਤੌਰ 'ਤੇ, ਇੱਕ ਖੇਡ ਪ੍ਰੇਮੀ ਦੇ ਤੌਰ 'ਤੇ ਵੀ ਅਸੀਂ ਇਸ ਬੱਚੀ ਨੂੰ ਹਰ ਸੰਭਵ ਮਦਦ ਦੇਣ ਦਾ ਵਾਅਦਾ ਕੀਤਾ। ਔਰ ਇਸ ਤੋਂ ਬਾਅਦ ਕਿ ਮੈਂ ਹੁਣ ਮੋਗਾ ਦੇ ਵੀ ਖੇਡ ਪ੍ਰੇਮੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਅਸੀਂ ਬਹੁਤ ਸਾਰੇ ਚੰਗੇ ਕੰਮ ਕਰਦੇ ਹਾਂ, ਅਗਰ ਅਸੀਂ ਇਹੋ ਜਿਹੇ ਬੱਚਿਆਂ ਨੂੰ ਉਹਨਾਂ ਦਾ ਹੱਥ ਫੜ ਲੈਂਦੇ ਹਾਂ ਤਾਂ ਯਕੀਨੀ ਤੌਰ 'ਤੇ ਅਜਿਹੇ ਬੱਚੇ ਦੇਸ਼ ਦਾ ਨਾਮ ਕਿਤੇ ਨਾ ਕਿਤੇ ਜ਼ਰੂਰ ਰੋਸ਼ਨ ਕਰਨਗੇ। ਔਰ ਮੋਗਾ ਜਿਵੇਂ ਸ਼ਾਰਟਪੁੱਟ ਦੇ ਵਿੱਚ ਤਜਿੰਦਰਪਾਲ ਸਿੰਘ ਤੂਰ ਦੇ ਨਾਮ ਨਾਲ ਜਾਣਿਆ ਜਾਂਦਾ, ਕ੍ਰਿਕਟ ਦੇ ਵਿੱਚ ਸਾਡੀ ਹਰਮਨਪ੍ਰੀਤ ਦੇ ਨਾਮ ਨਾਲ ਜਾਣਿਆ ਜਾਂਦਾ, ਤਾਂ ਮੈਂ ਕਹੂੰਗਾ ਕਿ ਅਟਾਰੀ ਪਿੰਡ ਦੀ ਇਹ ਸੁਖਪ੍ਰੀਤ ਕੌਰ ਵੀ ਸਾਡੀ ਜਿਹੜੀ ਹੈ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਜਿਹੜਾ ਨਾਮ ਪਹੁੰਚਾਵੇ। ਔਰ ਤੁਹਾਡੇ ਵੱਡੇ ਭਰਾਵਾਂ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਮੈਂ ਇਹ ਦੁਨੀਆ ਭਰ ਦੇ ਖੇਡ ਪ੍ਰੇਮੀਆਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਸਾਨੂੰ ਖੇਡਾਂ ਪ੍ਰਤੀ ਜਿਹੜੀ ਹੈ ਵਿਸ਼ੇਸ਼ ਸੋਚ ਰੱਖਦੇ ਹੋਏ ਅਜਿਹੇ ਬੱਚਿਆਂ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਔਰ ਇੱਥੋਂ ਦੇ ਮੋਗਾ ਦੇ ਇੱਕ ਐਨ ਜੀ ਓਜ਼ ਜਿਹੜੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਹਰ ਸੰਭਵ ਮਦਦ ਇਸ ਬੱਚੀ ਨੂੰ ਮਿਲ ਕੇ ਜ਼ਰੂਰ ਉਹ ਕਰਨ, ਤਾਂ ਕਿ ਇਹ ਬੱਚੀ ਦੁਬਈ ਵਿੱਚ ਜਾ ਕੇ ਔਰ ਉਸ ਤੋਂ ਬਾਅਦ ਮੈਂ ਕਹੂੰਗਾ ਕਿ ਹਰ ਵੱਡੇ ਪੱਧਰ ਤੇ ਜਾ ਕੇ ਪੰਜਾਬ ਦਾ, ਮੋਗਾ ਜ਼ਿਲ੍ਹੇ ਦਾ ਔਰ ਭਾਰਤ ਦਾ ਨਾਮ ਰੋਸ਼ਨ ਕਰੇ। ਔਰ ਅੱਜ ਜਦੋਂ ਇਸ ਬੱਚੀ ਨਾਲ ਅਸੀਂ ਮਿਲੇ ਹਾਂ ਤਾਂ ਆਪਦੇ ਆਪ ਨੂੰ ਵੀ ਅਸੀਂ ਬੜੇ ਖੁਸ਼ ਮਹਿਸੂਸ ਕਰਦੇ ਹਾਂ, ਆਪਦੇ ਆਪ ਨੂੰ ਵੀ ਸਾਡਾ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਇੱਕ ਸਰਕਾਰੀ ਸਕੂਲ ਦੀ ਬੱਚੀ ਦੇ ਰੂਪ ਦੇ ਵਿੱਚ ਇਸ ਬੱਚੀ ਨੇ ਇਸ ਪੱਧਰ ਤੇ ਜਾ ਕੇ, ਇਹਨਾਂ ਦੇ ਮਾਤਾ ਪਿਤਾ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਕੁੜੀ ਨੂੰ ਜਿਹੜਾ ਹੈ ਏਡੇ ਵੱਡੇ ਪੱਧਰ ਤੇ ਪਹੁੰਚਣ ਦੇ ਵਿੱਚ ਆਪਣੇ ਵਿੱਤ ਤੋਂ ਬਾਹਰ ਜਾ ਕੇ ਵੀ ਜਿਹੜਾ ਸਾਥ ਦਿੱਤਾ ਹੈ। ਔਰ ਅਸੀਂ ਇਸ ਬੱਚੀ ਨੂੰ ਭਵਿੱਖ ਲਈ ਸ਼ੁਭ ਕਾਮਨਾਵਾਂ ਵੀ ਦਿੰਦੇ ਹਾਂ ਔਰ ਇੱਥੇ ਉਮੀਦ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਸ ਖੇਡ ਨੂੰ ਆਪਣੇ ਰੁਜ਼ਗਾਰ ਦੇ ਰੂਪ ਦੇ ਵਿੱਚ ਦੇਖਦੇ ਹੋਏ, ਔਰ ਦੂਜੇ ਪਾਸੇ ਅਸੀਂ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਅਜਿਹੇ ਬੱਚਿਆਂ ਦੇ ਲਈ ਅਜਿਹੀ ਪਾਲਿਸੀ ਦੇ ਕੇ ਜਲਦੀ ਤੋਂ ਜਲਦੀ ਅਜਿਹੇ ਬੱਚਿਆਂ ਨੂੰ ਕਿਸੇ ਅੱਛੀ ਨੌਕਰੀ ਦੇ ਉੱਪਰ ਲਾਇਆ ਜਾਵੇ, ਤਾਂ ਕਿ ਇਹ ਬੱਚੇ ਜਿਹੜੇ ਹੈ ਉਹ ਜਿੱਥੇ ਆਪਣੀ ਖੇਡ ਨੂੰ ਜਾਰੀ ਰੱਖ ਸਕਣ, ਉੱਥੇ ਆਪਣੇ ਮਾਤਾ ਪਿਤਾ ਦਾ ਵੀ ਸਹਾਰਾ ਬਣ ਸਕਣ।